ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਬੜਾ ਕੁਛ ਹੋ ਰਿਹਾ ਅੱਜ ਕੱਲ੍ਹ ਤਾਂ ਖਾਸ ਕਰਕੇ। ਦੇਖੋ ਤੁਸੀਂ ਕਿੱਦਾਂ ਆਪਣੇ ਸਰੀਰ ਦੇ ਜਿਹੜੇ ਸੈੱਲ ਹੁੰਦੇ ਨੇ, ਉਹਨਾਂ ਨੂੰ ਲੈ ਕੇ ਥਰੀਡੀ ਪ੍ਰਿੰਟ ਦੇ ਨਾਲ ਉਹਨਾਂ ਨੂੰ ਪ੍ਰਿੰਟ ਕੀਤਾ ਜਾਂਦਾ ਹੈ ਨਾ। ਆਹ ਕੁੜੀ ਆ ਛੋਟੀ ਜਿਹੀ, ਇਹਦਾ ਕੰਨ ਹੈ ਨਹੀਂ ਗਾ, ਅਤੇ ਦੇਖਿਓ ਕਿੱਦਾਂ ਉਹਨਾਂ ਨੇ ਉਹਦੇ ਦੂਸਰੇ ਕੰਨ ਨੂੰ ਸਕੈਨ ਕੀਤਾ ਅਤੇ ਫਿਰ ਉਹਨੂੰ ਥਰੀਡੀ ਪ੍ਰਿੰਟ ਦੇ ਵਿੱਚ ਉਹਦੇ ਉਹਦੇ ਸਰੀਰ ਦੇ ਵਿੱਚੋਂ ਸੈੱਲ ਲਏ, ਮਾਸਪੇਸ਼ੀਆਂ ਜਿਵੇਂ ਲਈਆਂ ਅਤੇ ਉਹਨਾਂ ਨੂੰ ਥਰੀਡੀ ਪ੍ਰਿੰਟ ਕਰਤਾ। ਥਰੀਡੀ ਪ੍ਰਿੰਟ ਕਰਕੇ ਉਹਨਾਂ ਨੂੰ ਜਦੋਂ ਆਪਣੇ ਸਕਿੰਨ ਦੇ ਨਾਲ ਉਹਨੂੰ ਜਦੋਂ ਅਟੈਚ ਕੀਤਾ ਜਾਂਦਾ, ਤਾਂ ਉਹ ਬਾਅਦ ਵਿੱਚ ਉਹ ਵਿੱਚ ਹੀ ਮਿਕਸ ਹੋ ਜਾਂਦੇ। ਜਿਵੇਂ ਆਪਾਂ ਪਲਾਸਟਿਕ ਸਰਜਰੀ ਕਰਦੇ ਹਾਂ, ਤਾਂ ਫਿਰ ਪਤਾ ਹੀ ਨਹੀਂ ਲੱਗਦਾ ਕਿ ਉਹ ਰੀਅਲ ਕੰਨ ਲੱਗਣ ਲੱਗ ਜਾਂਦਾ। ਕਮਾਲ ਆ ਯਾਰ, ਕਮਾਲ ਆ। ਪਰ ਜੋ ਵੀ ਆ, ਆਪਾਂ ਅਕਸਰ ਹੀ ਗੱਲ ਕਰੀਏ ਕਿ ਉਸ ਪਰਮਾਤਮਾ ਨੂੰ ਹੀ ਕਾਪੀ ਕੀਤਾ ਜਾਂਦਾ ਹਮੇਸ਼ਾ, ਕੁਦਰਤ ਨੂੰ, ਪ੍ਰਕਿਰਤੀ ਨੂੰ ਕਾਪੀ ਕੀਤਾ ਜਾਂਦਾ। ਇਨਸਾਨ ਦੇ ਦਿਮਾਗ ਦੇ ਵਿੱਚ ਜਿਹੜੇ ਵੀ ਥਾਟ ਆਉਂਦੇ ਆ, ਉਹ ਸਾਰੇ ਉਹ ਖਿਆਲ ਉਹ ਪਰਮਾਤਮਾ ਤੋਂ ਹੀ ਆਉਂਦੇ ਆ। ਸੋ ਬੜਾ ਬੇਅੰਤ ਆ ਉਹ। ਇਸੇ ਕਰਕੇ ਤੁਹਾਨੂੰ ਕਹੀਦਾ ਆਪਣਾ ਵਿਸ਼ਵਾਸ ਪੱਕਾ ਕਰੋ, ਆਪਣਾ ਯਕੀਨ ਪੱਕਾ ਕਰੋ। ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।